ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਅਸੀਂ ਸਿੱਖ ਇਤਿਹਾਸ ਦੀ ਰੌਸ਼ਨੀ 'ਚ ਕੈਲੰਡਰ ਦੇ ਸਾਹਮਣੇ ਖੜ ਕੇ ਤੱਕਦੇ ਹਾਂ, ਤਾਂ ਕੈਲੰਡਰ ਦੀ ਹਰ ਇੱਕ ਡੇਟ ਦੇ ਵਿੱਚੋਂ ਸਾਨੂੰ ਸ਼ਹੀਦਾਂ ਦਾ ਖੂਨ ਟਪਕਦਾ ਹੋਇਆ ਦਿਖਾਈ ਦਿੰਦਾ ਹੈ। ਸੰਨ 1762 ਦੇ ਵਿੱਚ ਜਦੋਂ ਕੌਮ ਦੀ ਟੋਟਲ ਆਬਾਦੀ ਤਕਰੀਬਨ 60,000 ਹੈ, ਉਹਨਾਂ ਦੇ ਵਿੱਚੋਂ ਵੱਡੇ ਘੱਲੂਘਾਰੇ ਵਿੱਚ 30,000 ਸਿੰਘ ਸਿੰਘਣੀਆਂ ਬੱਚੇ ਸ਼ਹੀਦ ਹੋ ਗਏ। ਇਹੋ ਜਿਹੇ ਹਾਲਾਤਾਂ ਵਿੱਚ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਨੇ ਇੱਕ ਅਰਦਾਸ ਕੀਤੀ। ਜਦੋਂ ਆਹਲੂਵਾਲੀਆ ਜੀ ਅਰਦਾਸ ਕਰ ਰਹੇ ਸੀ, ਤਾਂ ਉਸ ਮੌਕੇ ਅਹਿਮਦ ਸ਼ਾਹ ਅਬਦਾਲੀ ਦਾ ਸੂਹੀਆ, ਜਿਹੜਾ ਰਾਮ ਸਿੰਘ ਨਾਂ ਰੱਖ ਕੇ ਸਿੱਖਾਂ ਦੇ ਜਥੇ ਵਿੱਚ ਵਿਚਰਦਾ ਸੀ, ਉਹ ਕੋਲ ਖੜਾ ਸੀ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਅਰਦਾਸ ਵਿੱਚ ਕਿਹਾ, ਸੱਚੇ ਪਾਤਸ਼ਾਹ, ਤੇਰਾ ਲੱਖ ਲੱਖ ਸ਼ੁਕਰ ਹੈ, ਸਾਡੇ ਤੇ ਦਿਨ ਬੜੇ ਸੁੱਖਾਂ ਦੇ ਚੱਲਦੇ ਆ। ਸਰਦਾਰ ਆਹਲੂਵਾਲੀਏ ਦੇ ਇਹਨਾਂ ਬੋਲਾਂ ਨੇ ਉਸ ਜਾਸੂਸ ਨੂੰ, ਸੂਹੀਏ ਨੂੰ ਅੰਦਰੋਂ ਹਿਲਾ ਕੇ ਰੱਖ ਦਿੱਤਾ। ਉੱਥੇ ਉਹ ਕੋਈ ਪਖੰਡ ਨਾ ਕਰ ਸਕਿਆ। ਕਹਿਣ ਲੱਗਿਆ, ਮੈਨੂੰ ਕੁੱਟ ਲਓ ਜਾਂ ਮਾਰ ਲਓ, ਪਰ ਮੇਰਾ ਇੱਕ ਸਵਾਲ ਦਾ ਜਵਾਬ ਦਿਓ। ਆਹਲੂਵਾਲੀਆ ਕਹਿੰਦੇ, ਸਵਾਲ ਕਰ। ਕਹਿੰਦਾ, ਜੀ ਮੈਂ ਕੋਈ ਗੁਰੂ ਦਾ ਸਿੱਖ ਨਹੀਂ ਆ, ਮੈਂ ਤਾਂ ਅਹਿਮਦ ਸ਼ਾਹ ਅਬਦਾਲੀ ਦਾ ਸੂਹੀਆ, ਪਰ ਮੈਂ ਤੁਹਾਨੂੰ ਇੱਕ ਸਵਾਲ ਕਰਨਾ ਚਾਹੁੰਦਾ ਕਿ ਤੁਹਾਡੇ ਸਿੱਖਾਂ ਦੇ ਉੱਤੇ ਕਦੇ ਦੁੱਖਾਂ ਦੇ ਦਿਨ ਵੀ ਆਉਂਦੇ ਨੇ? ਤਾਂ ਆਹਲੂਵਾਲੀਆ ਜੀ ਨੇ ਹਾਂ 'ਚ ਹੁੰਗਾਰਾ ਭਰਿਆ। ਉਹ ਬੜਾ ਹੈਰਾਨ ਹੋਇਆ, ਕਹਿਣ ਲੱਗਿਆ, ਅੱਜ ਤੁਹਾਡੀ ਅੱਧੀ ਕੌਮ ਸ਼ਹੀਦ ਹੋ ਗਈ, ਅੱਧੀ ਫੱਟੜ ਹੋ ਚੁੱਕੀ ਹੈ। ਜੇ ਅੱਜ ਤੁਸੀਂ ਅਰਦਾਸ ਵਿੱਚ ਕਹਿੰਦੇ ਹੋ ਦਿਨ ਸੁੱਖਾਂ ਦੇ ਚੱਲਦੇ ਨੇ, ਤਾਂ ਮੈਨੂੰ ਦੱਸੋ ਕਿ ਤੁਹਾਡੇ ਤੇ ਦੁੱਖਾਂ ਦੇ ਦਿਨ ਕਦੋਂ ਆਉਂਦੇ ਹੈ? ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਨੇ ਜਿਹੜਾ ਜਵਾਬ ਦਿੱਤਾ, ਮੈਨੂੰ ਲੱਗਦਾ ਸਾਡੀ ਕੌਮ ਤੇ ਅੱਜ ਉਹ ਦਿਨ ਚੱਲਦੇ ਹੈ। ਸਰਦਾਰ ਜੱਸਾ ਸਿੰਘ ਜੀ ਕਹਿੰਦੇ ਨੇ ਕਿ ਅਸੀਂ ਸ਼ਹੀਦ ਹੋ ਜਾਈਏ ਦੁਖੀ ਨਹੀਂ ਹੁੰਦੇ, ਫੱਟੜ ਹੋ ਜਾਈਏ ਦੁਖੀ ਨਹੀਂ ਹੁੰਦੇ। 22 ਫੱਟ ਇਤਿਹਾਸ ਦੱਸਦਾ ਆਹਲੂਵਾਲੀਏ ਦੇ ਆਪਣੇ ਲੱਗੇ ਆ ਪਿੰਡੇ ਤੇ। ਕਹਿੰਦਾ, ਅਸੀਂ ਸਿਰਫ ਉਦੋਂ ਦੁਖੀ ਹੁੰਨੇ ਆ ਜਦੋਂ ਕੋਈ ਚੌਧਰਾਂ ਖਾਤਰ ਕਿਸੇ ਦਬਾਅ ਹੇਠਾਂ ਆ ਕੇ ਕੌਮ ਦੇ ਨਾਲ ਗੱਦਾਰੀ ਕਰਦਾ ਹੈ। ਸੋ ਅੱਜ ਪੂਰੀ ਕੌਮ ਦੇ ਸਾਹਮਣੇ ਗੱਦਾਰੀਆਂ ਕਰਨ ਵਾਲੇ ਲੋਕ ਵੀ ਹੈਗੇ ਨੇ, ਵਫਾਦਾਰੀਆਂ ਕਰਨ ਵਾਲੇ ਲੋਕ ਵੀ ਹੈਗੇ ਨੇ। ਮੈਂ ਸਿਰਫ ਇੱਕ ਬੇਨਤੀ ਕਰਨੀ ਚਾਹੁੰਦਾ, ਬਾਕੀ ਤਾਂ ਜੋ ਪੰਥਕ ਪ੍ਰੋਗਰਾਮ ਸਟੇਜ ਤੋਂ ਬਾਅਦ ਵਿੱਚ ਅਨਾਉਂਸ ਹੋਣਾ, ਸਟੇਜ ਸੈਕਟਰੀ ਸਾਹਿਬ ਨੇ ਦੱਸ ਦੇਣਾ। ਸੋ ਬੇਨਤੀ ਹੈ ਵੀਰੋ ਕਿ ਬੜਾ ਇੱਕ ਖਤਰਨਾਕ ਖੇਡ ਏਜੰਸੀਆਂ ਨੇ ਸਾਡੇ ਨਾਲ ਖੇਡੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਅੰਗਾਂ ਦੀ ਬੇਅਦਬੀ ਵੀ ਸਾਡਿਆਂ ਦੀ ਹੋ ਗਈ ਔਰ ਕੋਟ ਕਪੂਰੇ ਸ਼ਾਂਤਮਈ ਬੈਠੇ ਸਿੱਖਾਂ ਤੇ ਡਾਂਗਾਂ ਗੋਲੀਆਂ ਦੀ ਵਰਖਾ ਵੀ ਹੋ ਗਈ। ਔਰ ਜੇ ਦੋਸ਼ੀ ਸਾਹਮਣੇ ਲਿਆਂਦੇ ਤਾਂ ਕੌਮ ਦੇ ਦੋ ਉਹ ਯੋਧੇ, ਦੋ ਗੁਰਸਿੱਖ ਨੌਜਵਾਨ ਵੀਰ ਰੁਪਿੰਦਰ ਸਿੰਘ ਤੇ ਵੀਰ ਜਸਵਿੰਦਰ ਸਿੰਘ, ਜਿਹੜੀ ਆਡੀਓ ਦੇ ਆਧਾਰ ਤੇ ਉਹ ਸਾਰਾ ਬਕਵਾਸ ਖਾਸ ਤੌਰ ਤੇ ਪੀਟੀਸੀ ਤੇ ਸੁਣਾਇਆ ਜਾ ਰਿਹਾ ਹੈ ਕਿ ਜੀ ਆਡੀਓ ਮਿਲ ਗਈ, ਉਹ ਸਭ ਕੁਝ ਸਪਸ਼ਟ ਹੋ ਚੁੱਕਿਆ। ਸਾਡੇ ਵੀਰ ਸਤਨਾਮ ਸਿੰਘ ਚੰਦਰ ਹੋਰੀ ਕੱਲ੍ਹ ਵੀ ਮਿਲ ਕੇ ਆਏ ਹੈ। ਕੱਲ੍ਹ ਐਸਐਸਪੀ ਕਹਿੰਦਾ ਰੁਪਿੰਦਰ ਸਿੰਘ ਤੇ ਜਸਵਿੰਦਰ ਸਿੰਘ ਨੇ ਗੁਨਾਹ ਕਬੂਲ ਕਰ ਲਿਆ, ਤੁਹਾਡੇ ਸਾਹਮਣੇ ਮਿਲਾ ਦਿੰਦੇ ਆ। ਪਰ ਜਦੋਂ ਇਹ ਵੀਰ ਸਤਨਾਮ ਸਿੰਘ ਚੰਦਰ, ਗੁਰਨੇਕ ਸਿੰਘ ਸੰਗਰਾਹੂਰ ਤੇ ਗੁਰਵਿੰਦਰ ਸਿੰਘ ਲੋਹਕੇ ਜਾ ਕੇ ਮਿਲੇ ਤਾਂ ਉਹਨਾਂ ਦੋਨਾਂ ਸਿੱਖਾਂ ਦਾ ਜਵਾਬ ਸੁਣੋ ਕੀ ਦਿੱਤਾ। ਜਸਵਿੰਦਰ ਸਿੰਘ ਤੇ ਰੁਪਿੰਦਰ ਸਿੰਘ ਨੇ ਕਿਹਾ ਕਿ ਅਸੀਂ ਦੋਸ਼ੀ ਨਹੀਂ ਹਾਂ, ਤੁਸੀਂ ਸਾਡਾ ਪੁਰਜਾ ਪੁਰਜਾ ਕੱਟ ਲਿਓ, ਅਸੀਂ ਏਦਾਂ ਬੇਕਸੂਰ ਆਪਣੀ ਜਿਹੜੀ ਅਸੀਂ ਬਿਲਕੁਲ ਤੁਹਾਡੀ ਪਰਵਾਹ ਨਹੀਂ ਕਰਾਂਗੇ। ਸੋ ਇਹ ਇੰਟੈਲੀਜੈਂਸੀ ਇੱਥੋਂ ਦੀ ਕੇਂਦਰ ਸਰਕਾਰ ਦੀ, ਪੰਜਾਬ ਸਰਕਾਰ ਦੀ ਇਹ ਗੱਲ ਨੂੰ ਕਬੂਲ ਕਰੇ ਕਿ ਜਾਂ ਤਾਂ ਇੱਥੋਂ ਦੀਆਂ ਏਜੰਸੀਆਂ ਨਲਾਇਕ ਨੇ ਜਾਂ ਬੇਈਮਾਨ ਨੇ ਕਿ ਸਾਨੂੰ ਕੌਮ ਨੂੰ ਹੋਰ ਚਿੜਾਉਣ ਦਾ ਯਤਨ ਕੀਤਾ ਜਾ ਰਿਹਾ ਹੈ। ਤੇ ਇੰਨੀਆਂ ਬੇਨਤੀਆਂ ਕਰਦਾ ਹੋਇਆ ਦਾਸ ਭੁੱਲਾਂ ਚੁੱਕਾਂ ਲਈ ਖਿਮਾ ਮੰਗਦਾ ਹੋਇਆ ਖਿਮਾ ਦਾ ਜਾਚਕ ਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।